ਹਨ ਕਿ ਇੱਕ ਵਾਰ ਜਹਾਂਗੀਰ ਆਪਣੇ ਤਾਮਝਾਮ ਨਾਲ ਮੀਆਂ ਮੀਰ ਜੀ ਕੋਲੋਂ ਆਸ਼ੀਰਵਾਦ ਲੈਣ ਆਇਆ। ਗੇਟ ਤੇ ਖੜੇ ਚੌਕੀਦਾਰ ਨੇ ਰੋਕ ਲਿਆ ਤੇ ਕਿਹਾ ਕਿ ਮੀਆਂ ਜੀ ਸਾਧਨਾ ਕਰ ਰਹੇ ਹਨ। ਜਹਾਂਗੀਰ ਨੂੰ ਗੁੱਸਾ ਤਾਂ ਬਹੁਤ ਆਇਆ, ਬਾਦਸ਼ਾਹ ਦੀ ਇਤਨੀ ਹੇਠੀ, ਪਰ ਉਹ ਮੀਰ ਜੀ ਕੋਲੋਂ ਪੁੱਛਣ ਲਈ ਰੁਕ ਗਿਆ। ਜਦੋਂ ਅੰਦਰ ਗਿਆ, ਮੀਰ ਜੀ ਕੋਲ ਸ਼ਿਕਾਇਤ ਕੀਤੀ ਤਾਂ ਮੀਰ ਜੀ ਨੇ ਕਿਹਾ ਕਿ ਮੈਂ ਚੌਕੀਦਾਰ ਐਸੇ ਵਾਸਤੇ ਰੱਖੇ ਹੋਏ ਹਨ ਕਿ ਦੁਨੀਆ ਦੇ ਕੁੱਤੇ ਲਾਲਚੀ ਲੋਕ ਇੱਥੇ ਨਾ ਆ ਸਕਣ। ਮੀਆਂ ਮੀਰ ਸਿੱਖ ਧਰਮ ਦੇ ਕਾਇਲ ਹੋ ਗਏ ਜਦੋਂ ਪਹਿਲੀ ਵਾਰ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਮਿਲੇ। ਉਸ ਤੋਂ ਬਾਅਦ ਇਹ ਮਿਲਣੀ ਇੱਕ ਗਹਿਰੀ ਦੋਸਤੀ ਵਿੱਚ ਬਦਲ ਗਈ, ਜੋ ਸਿਰਫ ਦੋ ਰੂਹਾਨੀ ਸ਼ਖਸੀਅਤਾਂ ਦਾ ਮਿਲਣ ਹੀ ਨਹੀਂ, ਬਲਕਿ ਦੋ ਧਰਮਾਂ ਦਾ ਮਿਲਣ ਸੀ। ਗੁਲਾਮ ਮੁਹੀਉਦੀਨ, ਜਿਸ ਨੂੰ ਬੁੱਢੇ ਸ਼ਾਹ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਤੇ ਆਪਣੀ ਤਵਾਰੀਖ ਪੰਜਾਬ ਵਿੱਚ ਇਸ ਗੱਲ ਦੀ ਗਵਾਹੀ ਭਰੀ ਏ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਾਵਤ ਤੇ ਮੀਆਂ ਮੀਰ ਅੰਮ੍ਰਿਤਸਰ ਆਏ ਤੇ ਉਹਨਾਂ ਨੇ ਆਪਣੇ ਹੱਥਾਂ ਨਾਲ ਚਾਰ ਦਿਸ਼ਾਵਾਂ ਵੱਲ ਚਾਰ ਇੱਟਾਂ ਰੱਖੀਆਂ ਤੇ ਪੰਜਵੀਂ ਇੱਟ ਸਰੋਵਰ ਦੇ ਵਿੱਚ ਰੱਖੀ। Doctor Harbans Singh ji Encyclopedia of Sikhism ਵਿੱਚ ਇਸ ਗੱਲ ਦੀ ਪੁਸ਼ਟੀ ਕਰਦੇ ਹਨ। ਇਹ ਭਾਰਤ ਵਿੱਚ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਇੱਕ ਅਨੋਖੀ ਮਿਸਾਲ ਹੈ ਕਿ ਕਿਸੇ ਦੂਸਰੇ ਧਰਮ ਦੇ ਰੂਹਾਨੀ ਆਗੂ ਨੇ ਆਪਣੇ ਪਵਿੱਤਰ ਤੇ ਸਰਬ ਸ਼੍ਰੇਸ਼ਠ ਸਥਾਨ ਦਾ ਨੀਂਹ ਪੱਥਰ ਕਿਸੇ ਹੋਰ ਧਰਮ ਦੇ ਰੂਹਾਨੀ ਆਗੂ ਤੋਂ ਰਖਵਾਇਆ ਹੋਵੇ। ਉਸ ਵਕਤ ਭਾਰਤ ਵਿੱਚ ਹਿੰਦੂ, ਬੁੱਧ, ਜੈਨ ਤੇ ਹੋਰ ਕਈ ਧਰਮਾਂ ਦੇ ਆਗੂ ਸਨ, ਪਰ ਸਾਈ ਮੀਆਂ ਮੀਰ ਨੂੰ ਹੀ ਗੁਰੂ ਸਾਹਿਬ ਨੇ ਕਿਉਂ ਚੁਣਿਆ? ਸਾਈ ਮੀਆਂ ਮੀਰ ਕਾਦਰੀ ਫਿਰਕੇ ਨਾਲ ਸੰਬੰਧ ਰੱਖਣ ਵਾਲੇ ਇੱਕ ਉੱਘੇ ਸੂਫੀ ਸੰਤ ਤੇ ਪਹੁੰਚੇ ਹੋਏ ਦਰਵੇਸ਼ ਸਨ। ਇੱਕ ਸ੍ਰੇਸ਼ਟ ਸੂਫੀ ਪੀਰ ਹੋਣ ਦੇ ਨਾਲ ਨਾਲ ਰੱਬੀ ਨੂਰ ਦੇ ਵਰਸੋਏ ਇੱਕ ਉੱਚ ਕੋਟੀ ਦੇ ਇਨਸਾਨੀਅਤ ਪ੍ਰਸਤ ਵੀ ਸਨ। ਉਹਨਾਂ ਦੀ ਇਸ ਖੂਬੀ ਦੇ ਕਾਰਨ ਹੀ ਰਾਜੇ, ਰੰਕ, ਮੁਸਲਮਾਨ, ਹਿੰਦੂ, ਸਿੱਖ ਉਹ ਸਭਨਾਂ ਨੂੰ ਇੱਕੋ ਜਿਹਾ ਪਿਆਰ ਤੇ ਸਤਿਕਾਰ ਕਰਦੇ ਸਨ। ਉਹਨਾਂ ਦੀ ਨਿਡਰਤਾ ਨਾਲ ਖਰੀ ਖਰੀ ਗੱਲ ਕਹਿਣ ਦੀ ਪ੍ਰਵਿਰਤੀ ਦਾ ਪ੍ਰਮਾਣ ਦਿੰਦਿਆਂ ਡਾਕਟਰ ਇਕਬਾਲ ਅਸਰਾਰ ਖੁਦੀ ਵਿੱਚ ਲਿਖਦੇ ਹਨ ਕਿ ਇੱਕ ਵਾਰ ਸ਼ਹਿਨਸ਼ਾਹ ਸ਼ਾਹਜਹਾਨ ਮੀਆਂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ ਤੇ ਮੀਆਂ ਮੀਰ ਜੀ ਨੂੰ ਬੇਨਤੀ ਕੀਤੀ ਕਿ ਉਹ ਖੁਦਾ ਦੇ ਹਜ਼ੂਰ ਵਿੱਚ ਗੋਲਕੁੰਡਾ ਤੇ ਬੀਜਾਪੁਰ ਦੀਆਂ ਮਹਿਮਾਂ ਦੀ ਫਤਿਹ ਲਈ ਦੁਆ ਕਰਨ। ਐਨੇ ਨੂੰ ਇੱਕ ਨਿਰਧਨ ਜਿਹਾ ਸ਼ਰਧਾਲੂ ਮੀਆਂ ਜੀ ਦੇ ਹਜ਼ੂਰ ਵਿੱਚ ਹਾਜ਼ਰ ਹੋਇਆ ਤੇ ਇੱਕ ਚਾਂਦੀ ਦਾ ਸਿੱਕਾ ਚਰਨੀ ਰੱਖ ਕੇ ਅਰਜ਼ ਕੀਤੀ ਕਿ ਹਜ਼ਰਤ ਉਸ ਸਿੱਕੇ ਨੂੰ ਕਬੂਲ ਕਰ ਲੈਣ, ਕਿਉਂਕਿ ਉਹ ਸਿੱਕਾ ਉਸ ਦੀ ਹਲਾਲ ਦੀ ਕਮਾਈ ਦਾ ਏ। ਮੀਆਂ ਮੀਰ ਨੇ ਉਸ ਗਰੀਬ ਸ਼ਰਧਾਲੂ ਨੂੰ ਕਿਹਾ ਕਿ ਉਹ ਆਪਣੀ ਹੱਕ ਹਲਾਲ ਦੀ ਕਮਾਈ ਇੱਥੇ ਬੈਠੇ ਸ਼ਹਿਨਸ਼ਾਹ ਨੂੰ ਭੇਂਟ ਕਰ ਦੇਵੇ, ਕਿਉਂਕਿ